ਜਦੋਂ ਮੈਂ ਫੁੱਟਬਾਲ ਖੇਡਣਾ ਸ਼ੁਰੂ ਕੀਤਾ ਤੇ ਫਿਰ ਮੈਨੂੰ ਫੁੱਟਬਾਲ ਖੇਡਣਾ ਵਧੀਆ ਲੱਗਾ ਤੇ ਫਿਰ ਮੈਂ ਸੋਚਿਆ ਕਿ ਮੈਂ ਹੁਣ ਆਪਣਾ ਜਿਹੜਾ ਕਰੀਅਰ ਆ ਉਹ ਬਿਲਡ ਫੁੱਟਬਾਲ ਦੇ ਵਿੱਚ ਹੀ ਕਰਨਾ। ਜਿਹੜੀ ਮੇਰੀ ਇੰਟਰਨੈਸ਼ਨਲ ਕਰੀਅਰ ਜਿਹੜਾ ਸ਼ੁਰੂ ਹੋਇਆ ਸੀ, ਉਹ 2017 ਦੇ ਵਿੱਚ ਹੋਇਆ ਸੀ, ਜਦੋਂ ਮੈਂ ਫਸਟ ਟਾਈਮ ਬ੍ਰਿਕਸ ਕੱਪ ਖੇਡਣ ਗਈ ਸੀਗੀ ਸਾਊਥ ਅਫਰੀਕਾ ਦੇ ਵਿੱਚ ਇੰਡੀਆ ਦੇ ਵੱਲੋਂ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਰੀਅਲੀ ਲਵ ਫੁੱਟਬਾਲ ਐਂਡ ਤੁਸੀਂ you wanted to build your career in football, ਤੇ ਤੁਸੀਂ ਬਸ ਹਾਰਡ ਵਰਕ ਕਰਦੇ ਰਹੋ। ਜਦੋਂ ਮੈਂ ਛੋਟੀ ਸੀ ਤੇ ਉਦੋਂ ਮੇਰੇ ਪਾਪਾ ਜੀ ਦਾ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਇੱਕ ਲੱਤ ਸੀ, ਉਹਨਾਂ ਦੇ ਮਤਲਬ ਇੱਕ ਬਾਂਹ 'ਤੇ ਫ੍ਰੈਕਚਰ ਹੋ ਗਈ ਸੀ, ਜਿਹਦੇ ਕਰਕੇ ਮਤਲਬ ਘਰ ਦੇ ਵਿੱਚ ਜਿਹੜੇ ਮੇਰੇ ਪਾਪਾ ਸੀ, ਜਿਹੜੇ ਫਾਈਨੈਂਸ਼ੀਅਲੀ ਸਪੋਰਟ ਕਰ ਰਹੇ ਸੀ, ਮਤਲਬ ਉਸ ਟਾਈਮ 'ਤੇ ਉਹ ਇੱਕਦਮ ਹੀ ਮੰਜੇ 'ਤੇ ਪੈ ਗਏ ਸੀਗੇ।
Daily Post Punjabi ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਬੰਟੀ ਕਲੇਰ ਦੇ ਨਾਲ ਮੈਂ ਲਾਲ ਕਮਲ। ਲੜਕੀਆਂ ਹਰ ਖੇਤਰ ਦੇ ਵਿੱਚ ਅੱਗੇ ਨੇ ਤੇ ਨਾਲ ਦੀ ਨਾਲ ਇਹ ਵੀ ਤੁਸੀਂ ਗੱਲ ਸੁਣੀ ਹੋਣੀ ਤੇ ਪੜ੍ਹੀ ਵੀ ਹੋਣੀ ਕਿਤੇ ਕਿ ਜਦੋਂ ਤੁਸੀਂ ਸੁਪਨੇ ਪੂਰੇ ਕਰਨੇ ਹੁੰਦੇ ਨੇ, ਫਿਰ ਤੁਹਾਨੂੰ ਨੀਂਦ ਨੂੰ ਤਿਆਗਣਾ ਪੈਂਦਾ, ਕਿਉਂਕਿ ਜਿਹੜੇ ਸੁਪਨੇ ਤੁਸੀਂ ਸੌਂ ਕੇ ਦੇਖਦੇ ਆ ਉਹ ਪੂਰੇ ਨਹੀਂ ਹੁੰਦੇ। ਜੇਕਰ ਸੁਪਨੇ ਪੂਰੇ ਕਰਨੇ ਤਾਂ ਫਿਰ ਮਿਹਨਤ ਕਰਨੀ ਪੈਂਦੀ। ਅੱਜ ਅਸੀਂ ਜਿਸ ਲੜਕੀ ਦੇ ਨਾਲ ਗੱਲਬਾਤ ਕਰਾਂਗੇ, ਉਹਦੇ ਨਾਲ ਗੱਲਬਾਤ ਕਰਦੇ ਹਾਂ ਅਸੀਂ ਪ੍ਰਾਊਡ ਫੀਲ ਕਰਦੇ ਹਾਂ, ਉਹਦੇ ਨਾਲ ਗੱਲਬਾਤ ਕਰਦੇ ਹਾਂ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅੱਜ ਉਹ ਸਾਡੇ ਨਾਲ ਨੇ, ਉਹ ਲੜਕੀ ਸਾਡੇ ਨਾਲ ਹੈ ਜਿਹੜੀ ਕਿ ਇੰਡੀਆ ਦੇ ਵਿੱਚ ਕੱਲੀ ਕੱਲੀ ਲੜਕੀ ਹੈ ਜਿਹੜੀ ਕਿ ਫੁੱਟਬਾਲ ਲੀਗ ਦੇ ਵਿੱਚ, ਜਿੱਦਾਂ ਕਿ IPL league ਹੁੰਦਾ, ਇਦਾਂ ਹੀ ਫੁੱਟਬਾਲ ਲੀਗ ਵੀ ਚੱਲ ਰਿਹਾ, ਜਿਹੜੀ ਕਿ ਉਹ ਇੱਕੋ ਇੱਕ ਲੜਕੀ ਹੈ ਪੰਜਾਬ ਦੀ ਜਿਹੜੀ ਕਿ ਉਸ ਲੀਗ ਦੇ ਵਿੱਚ ਖੇਡ ਰਹੀ ਹੈ। ਤੇ ਆਪਾਂ ਗੱਲਬਾਤ ਕਰਾਂਗੇ ਮਨੀਸ਼ਾ ਕਲਿਆਣ ਦੇ ਨਾਲ, ਛੋਟੀ ਜਿਹੀ ਗੱਲਬਾਤ ਦੇ ਜ਼ਰੀਏ ਜਾਣਦੇ ਹਾਂ ਉਹਨਾਂ ਦੇ ਫੁੱਟਬਾਲ ਦੇ ਸਫ਼ਰ ਬਾਰੇ। ਮਨੀਸ਼ਾ ਜੀ, ਸਵਾਗਤ ਤੁਹਾਡਾ Daily Post Punjabi ਦੇ।
ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ ਜੀ।
ਕਿੱਦਾਂ ਹੋਈ ਸੀ ਤੁਹਾਡੀ ਸ਼ੁਰੂਆਤ, ਕਿਹੜਾ ਪਿੰਡ ਆਪਣਾ?
ਮੈਂ ਪੰਜਾਬ ਦੇ ਮਾਲਪੁਰ ਇਲਾਕੇ ਦੇ ਮੁੱਗਲ ਪਿੰਡ ਦੀ ਰਹਿਣ ਵਾਲੀ ਹਾਂ ਤੇ ਸਟਾਰਟਿੰਗ ਕਰੀਅਰ ਦੇ ਵਿੱਚ ਮੈਂ ਆਪਣਾ ਫੁੱਟਬਾਲ ਸਿਰਫ ਸਕੂਲ ਲੈਵਲ ਦੇ ਉੱਤੇ ਖੇਡਦੀ ਸੀ, ਪਰ ਉਸ ਤੋਂ ਪਹਿਲਾਂ ਮੈਂ ਬਾਸਕਟਬਾਲ ਤੇ ਐਥਲੈਟਿਕਸ ਕਰਦੀ ਹੁੰਦੀ ਸੀ। ਪਰ ਜਦੋਂ ਮੈਂ ਫੁੱਟਬਾਲ ਖੇਡਣਾ ਸ਼ੁਰੂ ਕੀਤਾ ਤੇ ਫਿਰ ਮੈਨੂੰ ਫੁੱਟਬਾਲ ਖੇਡਣਾ ਵਧੀਆ ਲੱਗਾ ਤੇ ਫਿਰ ਮੈਂ ਸੋਚਿਆ ਕਿ ਮੈਂ ਹੁਣ ਆਪਣਾ ਜਿਹੜਾ ਕਰੀਅਰ ਆ ਉਹ ਬਿਲਡ ਫੁੱਟਬਾਲ ਦੇ ਵਿੱਚ ਹੀ ਕਰਨਾ ਹੈ।
ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਸੀ?
ਮੈਂ ਆਪਣੇ 8ਵੀਂ ਤੱਕ ਆਪਣੇ ਪਿੰਡ ਦੇ ਸਕੂਲ ਵਿੱਚ ਪੜ੍ਹੀ ਹਾਂ ਤੇ ਉਸ ਤੋਂ ਬਾਅਦ ਮੈਂ ਸੰਤ ਅਤਰ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪਾਲਦੀ ਦੇ ਵਿੱਚ ਚਲੀ ਗਈ ਸੀ। ਹਾਂਜੀ।
ਤੇ ਉੱਥੋਂ ਫਿਰ ਉੱਥੋਂ ਸਟੱਡੀ ਕਰਨ ਦੇ ਨਾਲ ਨਾਲ ਚੱਲਦਾ ਰਿਹਾ ਸਮੇਂ?
ਹਾਂਜੀ, ਉੱਥੇ ਵੂਮੈਨਸ ਦੀ ਟੀਮ ਹੁੰਦੀ ਸੀ ਪਾਲਦੀ ਦੇ ਵਿੱਚ ਤੇ ਫਿਰ ਮੈਂ ਉਹਨਾਂ ਦੇ ਨਾਲ ਖੇਡਦੀ ਹੁੰਦੀ ਸੀ।
ਤੇ ਕਿੱਦਾਂ ਪਹੁੰਚੇ, ਕਿੱਦਾਂ, ਕਿੰਨਾ ਕੁ ਸਟਰਗਲ ਕਰਨਾ ਪਿਆ?
ਕਾਫੀ ਸਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜਦੋਂ ਜਿਵੇਂ ਕਿ ਮੇਰੇ ਘਰ ਦੇ ਵਿੱਚ ਮੇਰੇ ਮੰਮੀ ਪਾਪਾ ਤੇ ਮੇਰੇ ਚਾਰ ਭੈਣਾਂ ਨੇ ਤੇ ਅਸੀਂ ਮਤਲਬ ਜਦੋਂ ਮੈਂ ਛੋਟੀ ਸੀ ਤੇ ਉਦੋਂ ਮੇਰੇ ਪਾਪਾ ਜੀ ਦਾ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਇੱਕ ਲੱਤ ਸੀ ਉਹਨਾਂ ਦੇ, ਮਤਲਬ ਇੱਕ ਬਾਂਹ 'ਤੇ ਫ੍ਰੈਕਚਰ ਹੋ ਗਈ ਸੀ, ਜਿਹਦੇ ਕਰਕੇ ਮਤਲਬ ਘਰ ਦੇ ਵਿੱਚ ਜਿਹੜੇ ਮੇਰੇ ਪਾਪਾ ਸੀ, ਜਿਹੜੇ ਫਾਈਨੈਂਸ਼ੀਅਲੀ ਸਪੋਰਟ ਕਰ ਰਹੇ ਸੀ, ਮਤਲਬ ਉਸ ਟਾਈਮ 'ਤੇ ਉਹ ਇੱਕਦਮ ਹੀ ਮੰਜੇ 'ਤੇ ਪੈ ਗਏ ਸੀਗੇ। ਫਿਰ ਉਸ ਤੋਂ ਬਾਅਦ ਬਹੁਤ ਸਾਰੀ ਮੁਸ਼ਕਿਲਾਂ ਆਈਆਂ, ਫਾਈਨੈਂਸ਼ੀਅਲੀ ਸਪੋਰਟ ਨਹੀਂ ਮਿਲਦੀ ਸੀ ਇੰਨੀ ਜ਼ਿਆਦਾ। ਅਤੇ ਫਿਰ ਪਰ ਫਿਰ ਵੀ ਇਹ ਸਾਰੀਆਂ ਚੀਜ਼ਾਂ ਸਾਈਡ ਰੱਖ ਕੇ ਮੈਂ ਸੋਚਿਆ ਕਿ ਮੈਂ ਆਪਣੇ ਆਪ ਨੂੰ ਪੁਸ਼ ਕਰਨਾ ਅਤੇ ਹਾਰਡ ਵਰਕ ਕਰਨਾ ਫੁੱਟਬਾਲ ਦੇ ਵਿੱਚ।
ਕਿੰਨਾ ਕਿੰਨਾ ਕੁ ਹਾਰਡ ਵਰਕ ਕਰਨਾ ਪਿਆ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਸੀ ਦਿਹਾੜੀ 'ਚ?
ਦੇਖੋ, ਫਿਰ ਜਦੋਂ ਮੋਰਨਿੰਗ ਆਪਾਂ ਟ੍ਰੇਨਿੰਗ ਲਈ ਜਾਈਦਾ ਸੀ, ਉਸ ਤੋਂ ਬਾਅਦ ਫਿਰ ਮੈਂ ਆਪਣਾ ਸਾਈਕਲ ਜਾ ਕੇ ਫਿਰ ਮੈਂ ਪਾਲਦੀ ਤੱਕ ਸਕੂਲ ਜਾਂਦੀ ਹੁੰਦੀ ਸੀ, because ਇੰਨੇ ਫਾਈਨੈਂਸ਼ੀਅਲੀ ਸਪੋਰਟ ਨਹੀਂ ਸੀ ਘਰਦਿਆਂ ਵੱਲੋਂ ਕਿ ਮਤਲਬ ਕਿ ਰੋਜ਼ ਡੇਲੀ ਆਉਣ ਜਾਣ ਲਈ ਮਤਲਬ ਕਿਰਾਇਆ ਹੋ ਸਕੇ ਬੱਸ ਦੇ ਵਿੱਚ। ਬਟ ਫਿਰ ਵੀ ਮੈਂ ਹਾਰ ਨਹੀਂ ਮੰਨੀ। I just want to play football. ਅਤੇ ਫਿਰ ਮੈਨੂੰ ਐ ਸੀ ਕਿ ਬਸ ਹੁਣ ਲਾਈਕ ਜਸਟ ਕੀਪ ਗੋਇੰਗ, ਹੁਣ ਹਾਰ ਨਹੀਂ ਮੰਨਣੀ।
ਹੁਣ ਹਾਰ ਨਹੀਂ ਮੰਨਣੀ। ਤੇ ਫਿਰ ਜਦੋਂ ਤੁਸੀਂ ਇੰਨੀਆਂ ਮੁਸ਼ਕਲਾਂ ਦੇ ਵਿੱਚੋਂ ਅੱਗੇ ਨਿਕਲੇ ਤੇ ਫਿਰ ਇਸ ਦੇ ਵਿੱਚ ਤੁਹਾਡੀ ਹੈਲਪ ਕਿਹਨੇ ਕੀਤੀ?
ਕਾਫੀ, ਜਿਵੇਂ ਕਿ ਮੇਰਾ ਸਕੂਲ, ਉਹਨਾਂ ਨੇ ਮੈਨੂੰ ਪੜ੍ਹਾਈ ਵਗੈਰਾ ਫਰੀ ਹੁੰਦੀ ਸੀ ਉੱਥੇ, ਐਂਡ ਅਤੇ ਕੁੜੀਆਂ ਦੀ ਟੀਮ ਹੁੰਦੀ ਸੀ ਸਪੈਸ਼ਲੀ, ਮੇਰੇ ਏਰੀਏ ਦੇ ਵਿੱਚ ਕਿਤੇ ਵੀ ਟੀਮ ਨਹੀਂ ਸੀ, ਅਤੇ ਮੈਨੂੰ ਇੱਕ ਟੀਮ ਮਿਲ ਗਈ ਸੀ, ਜਿਹਦੇ ਕਰਕੇ ਮੈਨੂੰ ਕਾਫੀ ਸਪੋਰਟ ਮਿਲੀ ਮੈਂ ਕਿ ਇੱਕ ਮੈਂ ਟੀਮ ਦੇ ਵਿੱਚ ਖੇਡ ਪਾਵਾਂ, ਕਿਉਂਕਿ ਉਸ ਤੋਂ ਪਹਿਲਾਂ ਮੈਂ ਸਿਰਫ ਮੁੰਡਿਆਂ ਦੇ ਵਿੱਚ ਹੀ ਖੇਡਦੀ ਹੁੰਦੀ ਸੀ। ਅਤੇ ਐਂਡ then ਉਹਦੇ ਬਾਅਦ ਫਿਰ ਸਕੂਲ ਵਾਲੇ ਵੀ ਮੇਰੀ ਸਪੋਰਟ ਕਰਨ ਲੱਗ ਪਏ। ਐਂਡ ਫਾਈਨੈਂਸ਼ੀਅਲੀ ਜਦੋਂ ਮੇਰੇ ਭੈਣ ਸੀਗੇ, ਮੇਰੇ ਭੈਣ ਵਰਕਿੰਗ ਸੀ, ਅਤੇ ਉਹੀ ਮੈਨੂੰ ਸਪੋਰਟ ਕਰਦੇ ਹੁੰਦੇ ਸੀ ਉਸ ਟਾਈਮ ਦੇ ਵਿੱਚ।
ਹੋਰ ਕੋਈ ਸਪੋਰਟ ਨਹੀਂ ਕਰਦਾ ਸੀ।
ਨਹੀਂ।
ਤੇ ਫਿਰ ਜਦੋਂ ਸਕੂਲ ਤੋਂ ਨਿਕਲ ਕੇ ਫਿਰ ਪੰਜਾਬ ਦੇ ਵਿੱਚ ਸਿਲੈਕਸ਼ਨ ਹੋਈ, ਉਹ ਕਿੱਦਾਂ ਹੋਈ?
ਜਦੋਂ ਮੈਂ ਸਾਰੇ ਏਜ ਗਰੁੱਪ ਖੇਡੇ ਆ ਪੰਜਾਬ ਜਾਂ ਨੈਸ਼ਨਲ ਦੇ ਵਿੱਚ, ਅੰਡਰ 14, ਅੰਡਰ 16, 17, 18 ਸਾਰੇ ਖੇਡ ਚੁੱਕੀ ਹਾਂ। ਬਟ ਜਿਹੜੀ ਮੇਰੀ ਇੰਟਰਨੈਸ਼ਨਲ ਕਰੀਅਰ ਜਿਹੜਾ ਸ਼ੁਰੂ ਹੋਇਆ ਸੀ, ਉਹ 2017 ਦੇ ਵਿੱਚ ਹੋਇਆ ਸੀ, ਜਦੋਂ ਮੈਂ ਫਸਟ ਟਾਈਮ ਬ੍ਰਿਕਸ ਕੱਪ ਖੇਡਣ ਗਈ ਸੀਗੀ ਸਾਊਥ ਅਫਰੀਕਾ ਦੇ ਵਿੱਚ ਇੰਡੀਆ ਦੇ ਵੱਲੋਂ।
ਇੰਡੀਆ ਦੇ ਵੱਲੋਂ।
ਜੀ।
ਕਿੰਨਾ ਕੁ ਫਖਰ ਮਹਿਸੂਸ ਹੋਇਆ ਫਿਰ?
ਹਾਂ, ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋਇਆ ਸੀ, ਪਰ ਉਸ ਟਾਈਮ ਹੀ ਇੱਦਾਂ ਫੀਲ ਹੋ ਗਿਆ ਸੀ ਕਿ ਜਰਨੀ ਇੱਥੇ ਤੱਕ ਨਹੀਂ ਰੁਕਣੀ ਆ, ਮੈਨੂੰ ਹੋਰ ਜ਼ਿਆਦਾ ਕੰਮ ਕਰਨਾ ਪੈਣਾ, I have to work hard, ਆਪਣੀ ਲਿਮਿਟ ਨੂੰ ਪੁਸ਼ ਕਰਨਾ ਪੈਣਾ ਹੈ ਅਗਰ ਮੈਂ ਅੱਗੇ ਵਧਣਾ ਚਾਹੁੰਦੀ ਹਾਂ। ਅਤੇ ਫਿਰ ਉਹੀ ਦਿਮਾਗ ਦੇ ਵਿੱਚ ਰੱਖ ਕੇ ਫਿਰ ਮੈਂ ਆਪਣੇ ਆਪ 'ਤੇ ਕੰਮ ਕਰਨਾ ਸ਼ੁਰੂ ਕੀਤਾ, ਮੈਂ ਡੇਲੀ ਟ੍ਰੇਨ ਕੀਤਾ ਆਪਣੇ ਆਪ ਨੂੰ। ਅਤੇ ਮੈਨੂੰ ਐਂ ਲੱਗਦਾ ਕਿ ਜੇ ਅਸੀਂ ਹਾਰਡ ਵਰਕ ਕਰਾਂਗੇ ਤਾਂ ਤੁਹਾਨੂੰ ਜ਼ਰੂਰ ਸਫਲਤਾ ਮਿਲੂਗੀ, ਅਤੇ ਉਹੀ ਮੇਰੇ ਦਿਮਾਗ ਦੇ ਵਿੱਚ ਹੁੰਦਾ ਹੈ, ਜਿਹਦੇ ਕਰਕੇ ਅੱਜ ਤੱਕ ਇੱਥੇ ਹਾਂ ਮੈਂ।
ਹਾਂ, ਤੇ ਉਹ ਜਿਹੜਾ ਹਾਰਡ ਵਰਕ ਸੀ ਜਿਹੜਾ, ਉਹ ਅੱਜ ਤੁਹਾਨੂੰ ਜਦੋਂ ਤੁਸੀਂ ਅੱਜ ਇਸ ਸਟੇਜ ਤੇ ਅੱਜ ਕਿੱਦਾਂ ਦਾ ਫੀਲ ਕਰਦੇ ਹੋ?
ਹਾਲੇ ਵੀ ਇੰਨਾ ਜ਼ਿਆਦਾ ਮਤਲਬ ਫੀਲ ਨਹੀਂ ਹੁੰਦਾ ਕਿ ਬਹੁਤ ਜ਼ਿਆਦਾ ਅਚੀਵ ਕਰ ਲਿਆ, ਕਿਉਂਕਿ ਤੁਹਾਡੇ ਵਿੱਚ ਇੱਕ ਹੰਗਰ ਹੋਣੀ ਚਾਹੀਦੀ ਆ ਕਿ ਤੁਸੀਂ ਕੁਛ ਅਚੀਵ ਕਰਨਾ ਚਾਹੁੰਦੇ ਹੋ ਅੱਗੇ ਔਰ ਹੋਰ ਵੀ ਜ਼ਿਆਦਾ। ਜਦੋਂ ਇੱਕ ਚੀਜ਼ ਤੁਸੀਂ ਅਚੀਵ ਕਰ ਲੈਂਦੇ ਹੋ ਤਾਂ ਹਾਂ ਚਲੋ ਮਨ ਨੂੰ ਇੱਕ ਤਸੱਲੀ ਮਿਲਦੀ ਆ ਕਿ ਹਾਂ, ਮੈਂ ਕੁਛ ਜ਼ਿੰਦਗੀ ਦੇ ਵਿੱਚ ਕੀਤਾ। ਬਟ ਜੋ ਮੇਰੇ ਗੋਲਜ਼ ਨੇ ਉਹ ਹਜੇ ਤੱਕ I feel ਕਿ ਇਨਕੰਪਲੀਟ ਨੇ। ਮੈਨੂੰ ਹੋਰ ਮੈਂ I want to play in a bigger club and ਹਾਲੇ ਨੈਸ਼ਨਲ ਟੀਮ ਦੇ ਨਾਲ ਵਰਲਡ ਕੱਪ ਵੀ ਜਿੱਤਣਾ ਅਤੇ ਮੇਰਾ ਉਹ ਵੀ ਇੱਕ ਸੁਪਨਾ ਆ ਅਤੇ ਉਹ ਪੂਰਾ ਕਰਨਾ।
ਕਦੋਂ ਕਦੋਂ ਕੁ ਤੁਹਾਨੂੰ ਲੱਗਦਾ, ਕਿਉਂਕਿ ਮੈਨੂੰ ਲੱਗਦਾ ਕਿ ਫੁੱਟਬਾਲ ਟੀਮ ਜਿਹੜੀ ਹੈ, ਕਾਫੀ ਪਿੱਛੇ ਨਹੀਂ ਲੱਗਦੀ ਜਿੱਦਾਂ ਫੀਫਾ ਜਦੋਂ ਦੇਖਦੇ ਹਾਂ ਆਪਾਂ?
ਨਹੀਂ, I think ਤੁਸੀਂ ਵੂਮੈਨਸ ਦੀ ਨਿਊਜ਼ ਨਹੀਂ ਦੇਖੀ ਹੋਣੀ ਆ। ਹੁਣੇ ਰੀਸੈਂਟ ਦੇ ਵਿੱਚ ਅਸੀਂ after 23 year we qualified for the AFC Cup ਆਪਾਂ ਕੀਤਾ ਆ ਅਤੇ ਹੁਣ ਸਾਡੇ ਚਾਂਸਸ ਜ਼ਿਆਦਾ ਨੇ। ਅਬ ਅਸੀਂ ਹੁਣ AFC ਦੇ ਵਿੱਚ ਜਾ ਰਹੇ ਹਾਂ ਆਸਟ੍ਰੇਲੀਆ ਖੇਡਣ ਨੈਕਸਟ ਈਅਰ ਮਾਰਚ ਦੇ ਵਿੱਚ। ਜੇ ਉਸ ਦੇ ਵਿੱਚ ਆਪਾਂ ਗਰੁੱਪ ਕਲੀਅਰ ਕਰਦੇ ਹਾਂ, we gonna go to World Cup.
ਤੇ ਇਸ ਤੇ ਕੀ ਕਹਿਣਾ ਚਾਹੋਗੇ ਲੜਕੀਆਂ ਲਈ, ਜਿਹੜੀਆਂ ਲੜਕੀਆਂ ਇਸ ਖੇਤਰ 'ਚ ਆਉਣਾ ਚਾਹੁੰਦੀਆਂ ਜਾਂ ਲੱਗਦਾ ਕਿ ਉਹਨਾਂ ਨੂੰ ਮੁਕਾਬਲਾ ਜਿਹੜਾ ਕਾਫੀ ਟਫ ਆ, ਕਿਉਂਕਿ ਕਿਤੇ ਕਿਤੇ ਨਾ ਕਿਤੇ ਮੋਬਾਈਲ ਵੀ ਪਰੇਸ਼ਾਨੀ ਬਣ ਗਿਆ, ਕਿਤੇ ਨਾ ਕਿਤੇ ਹੋਰ ਸਾਰੀਆਂ ਪ੍ਰੋਬਲਮਸ ਵੀ ਬਣ ਗਈਆਂ, ਕੀ ਕਹਿਣਾ ਚਾਹੋਗੇ, ਮੈਸੇਜ ਕੀ ਦੇਣਾ ਚਾਹੋਗੇ ਉਹਨਾਂ ਲੜਕੀਆਂ ਨੂੰ?
I think ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਰੀਅਲੀ ਲਵ ਫੁੱਟਬਾਲ ਐਂਡ ਤੁਸੀਂ you wanted to build your career in football, ਤੇ ਤੁਸੀਂ ਬਸ ਹਾਰਡ ਵਰਕ ਕਰਦੇ ਰਹੋ, ਹੈ ਨਾ, ਅਤੇ ਆਪਣੇ ਆਪ ਨੂੰ ਹਰ ਰੋਜ਼ ਬੈਟਰ ਬਣਾਉਣ ਦੀ ਕੋਸ਼ਿਸ਼ ਕਰੋ, ਜਿਹਦੇ ਕਰਕੇ ਮਤਲਬ ਕਿ ਤੁਸੀਂ ਹਰ ਇੱਕ ਦਿਨ ਆਪਣੇ ਗੋਲ ਦੇ ਵੱਲ ਵਧੋ। ਅਤੇ ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਜਿਵੇਂ ਮੇਰਾ ਵੀ ਇੱਕ ਅਸੂਲ ਹੈ ਕਿ I like work hard, this is a key of success. ਤੋ ਮੈਂ ਵੀ ਇਹੀ ਕਹਿਣਾ ਚਾਹੁੰਦੀ ਹਾਂ ਜਿਹੜੇ ਯੰਗਰ ਪਲੇਅਰ ਆ, ਜਿਹੜੀਆਂ ਕੁੜੀਆਂ ਆ ਖੇਡਣਾ ਚਾਹੁੰਦੀਆਂ, ਕਿ ਵਰਕ ਹਾਰਡ, ਮਤਲਬ ਕਿ ਆਮ ਸ਼ੋਰ ਤੁਸੀਂ ਡੈਫੀਨੇਟਲੀ ਆਪਣੇ ਗੋਲ ਨੂੰ ਅਚੀਵ ਕਰੋਗੇ ਜੇ ਤੁਸੀਂ ਵਰਕ ਹਾਰਡ ਕਰੋਗੇ।
Thank you very much.
Thank you.
ਸਾਡੇ ਨਾਲ ਮਨੀਸ਼ਾ ਕਲਿਆਣ ਜੀ ਸੀ। ਗੱਲਬਾਤ ਕਰਕੇ ਇੰਨਾ ਚੰਗਾ ਲੱਗਾ, ਗੱਲਬਾਤ ਕਰਕੇ ਇੰਨਾ ਸੋਹਣਾ ਲੱਗਾ ਕਿ ਅੱਜ ਮਨੀਸ਼ਾ ਕਲਿਆਣ ਜਿਹੜਾ ਉਹ ਰਾਸ਼ਟਰੀ ਟੀਮ ਲਈ ਖੇਡ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਵੀ ਭਾਰਤ ਦਾ ਨਾਮ ਜਿਹੜਾ ਚਮਕਾਉਂਦੇ ਹੋਏ ਨਜ਼ਰ ਆਉਣਗੇ। ਕਿਤੇ ਨਾ ਕਿਤੇ ਮੈਸੇਜ ਉਹਨਾਂ ਨੇ ਜਾਂਦੇ ਜਾਂਦੇ ਨੇ ਦਿੱਤਾ ਕਿ ਮਿਹਨਤ ਜਿਹੜੀ ਆ ਉਹ ਕਦੇ ਵਿਅਰਥ ਨਹੀਂ ਜਾਂਦੀ, ਮਿਹਨਤ ਕਰੋਗੇ ਤਾਂ ਉਹਦਾ ਫਲ ਜਿਹੜਾ ਉਹ ਜ਼ਰੂਰ ਮਿਲੇਗਾ, ਜੋ ਅੱਜ ਮਨੀਸ਼ਾ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ। Daily Post Punjabi ਨਾਲ ਜੁੜੇ ਤੁਸੀਂ, ਕੈਮਰਾ ਪਰਸਨ ਬੰਟੀ ਕਲੇਰ ਦੇ ਨਾਲ ਲਾਲ ਕਮਲ, Daily Post Punjabi.